ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਦਿਉਣ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਹੈ। ਬਠਿੰਡੇ ਤੋਂ ਸ੍ਰੀ ਮੁਕਤਸਰ ਸਾਹਿਬ ਵਾਲੀ ਸੜਕ ਦੇ ਉੱਤੇ ਦਿਉਣ ਪਿੰਡ ਆਉਂਦਾ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ, ਇੱਕ ਛੋਟਾ ਜਿਹਾ ਫਾਰਮ ਬਾਈ ਦਾ, ਇੱਥੇ ਤੁਸੀਂ ਸੈਟਅਪ ਬਣਿਆ ਇਹਨਾਂ ਦਾ ਦੇਖੋ। ਇਸੇ ਦੇ ਵਿੱਚ ਹੀ ਇਹ ਕੁਛ ਕੁ ਗਾਵਾਂ ਬਾਈ ਹੋਰੀ ਰੱਖਦੇ ਆ। ਪਹਿਲਾਂ ਫਾਰਮ ਜ਼ਿਆਦਾ ਸੀਗਾ, ਜ਼ਿਆਦਾ ਪਸ਼ੂ ਰੱਖੇ ਹੋਏ ਸੀ, ਪਰ ਨਾਲ ਬਾਈ ਵੈਟਨਰੀ ਪ੍ਰੈਕਟਿਸ ਕਰਦਾ ਹੈ। ਉਹ ਫੀਲਡ ਦਾ ਕੰਮ ਜ਼ਿਆਦਾ ਹੋਣ ਕਰਕੇ ਪਿੱਛੇ ਜੇ ਆਪਾਂ ਵੀਡੀਓ ਬਣਾਈ ਸੀ ਉਦੋਂ ਗਾਵਾਂ ਬਾਈ ਨੇ ਕਾਫੀ ਸੇਲ ਕਰਤੀਆਂ ਸੀ। ਅੱਜ ਇੱਕ ਗਾਂ ਤੁਹਾਨੂੰ ਦਿਖਾ ਰਹੇ ਆ ਜਿਹੜੀ ਤਾਜ਼ੀ ਸੂਈ ਵੀ, ਇਹਦੇ ਬਾਰੇ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੰਗੀ ਜਿਹਨੂੰ ਲੱਗੂਗੀ ਉਹਦਾ ਹੱਕ ਆ ਵੀ ਉਹ ਤਸੱਲੀ ਕਰੇ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਜਾਣਕਾਰੀ ਬਾਈ ਤੋਂ ਇਹਦੇ ਬਾਰੇ ਲਈਏ, ਫਿਰ ਇਹ ਤੁਹਾਨੂੰ ਤੋਰ ਕੇ ਵੀ ਨਾਲ ਜਿਹੜੀ ਉਹ ਦਿਖਾ ਦਿਆਂਗੇ। ਪਹਿਲਾਂ ਇਨਫੋਰਮੇਸ਼ਨ ਵੀਰ ਤੋਂ ਇਹਦੇ ਬਾਰੇ ਲੈ ਲੈਂਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਹਾਂ, ਤਰਸੇਮ ਸਿੰਘ ਹੈ ਜੀ।
ਤਰਸੇਮ ਬਾਈ, ਪਹਿਲਾਂ ਫਿਰ ਗਾਵਾਂ ਜ਼ਿਆਦਾ ਰੱਖਦੇ ਰਹੇ ਹੋ ਇੱਥੇ?
ਹਾਂ, ਪਹਿਲਾਂ ਆਪਣੇ ਕੋਲੇ 12-13 ਗਾਵਾਂ ਸੀ, ਹੁਣ ਮਤਲਬ ਚਾਰ ਪੋਰਸ਼ਨ ਬਣੇ ਆ ਵੀ ਚਾਰ ਕੁ ਗਾਵਾਂ ਦੇ ਹੀ ਆ ਬਸ, ਵੀ ਇੱਕ ਇੱਕ ਪੈਨ 'ਚ ਇੱਕ ਗਾਂ ਰੱਖਾਂਗੇ ਜੀ ਆਪਾਂ।
ਅੱਛਾ, ਇੱਕ ਪੈਨ 'ਚ ਇੱਕ ਗਾਂ ਰੱਖ ਲੈਂਦੇ ਹੋ। ਫਿਰ ਜਦੋਂ ਇਹ ਵਾਧੂ ਕੋਈ ਤਿਆਰ ਹੋ ਜੇ ਫਿਰ ਉਹ ਵੇਚਦੇ?
ਹਾਂਜੀ। ਹਾਂ, ਫਿਰ ਉਹ ਸੇਲ ਕਰਦੇ ਆ ਜੀ।
ਅੱਜ ਜਿਹੜੀ ਗਾਂ ਆਪਾਂ ਦਿਖਾਉਣ ਲੱਗੇ ਆ, ਕਿੰਨਵਾਂ ਸੂਆ ਬਾਈ, ਕਿੰਨੇ ਦਿਨ?
ਹਾਂਜੀ, ਇਹ ਬਾਈ ਜੀ ਤੀਜੇ ਸੂਏ ਸੂਈ ਹੈ ਜੀ। ਇਹ ਬਰੂਟ ਦੀ ਆਪ ਆ ਤੇ ਇਹਦੇ ਕਨਵੈਨਸ਼ਨਲ ਛੱਡਿਆ ਸੀ, ਮੈਜਿਕ ਦਾ ਬੱਚਾ ਦੇਗੀ ਜੀ।
ਠੀਕ ਹੈ। ਅੱਛਾ ਬਾਈ, ਦਿਨ ਅੱਜ ਕਿੰਨੇ ਹੋ ਗਏ ਸੂਈ?
ਅੱਜ ਪੰਜਵਾਂ ਦਿਨ ਆ ਸੂਈ ਨੂੰ ਜੀ।
ਹੁਣ ਦੁੱਧ ਕਿੰਨਾ ਹਾਜ਼ਰ?
ਹੁਣ ਦੁੱਧ 20 ਕਿਲੋ ਜਮਾਂ ਤਿਆਰ ਆ ਜੀ ਕੰਡੇ ਤੇ ਰੱਖਣ ਵਾਲਾ।
ਪੰਜਵੇਂ ਦਿਨ।
ਹਾਂਜੀ।
ਠੀਕ ਹੈ। ਅੱਛਾ, ਵੈਸੇ ਦੁੱਧ ਕਿੰਨਾ ਕੁ ਦੇ ਦੂ ਕਪੈਸਿਟੀ ਇਹਦੀ?
ਦੁੱਧ ਪਿਛਲੇ ਸਾਲ ਦਿੱਤਾ ਜੀ ਦੂਜੇ ਸੂਏ ਨੇ 30 ਲੀਟਰ, ਐਤਕੀ ਉਮੀਦ ਆ ਵੀ 35-35 ਤੇ ਜਾ ਸਕਦੀ ਹੈ ਜੀ।
ਜਾਣੀ 30 ਤਾਂ ਪੱਕਾ ਦੇ ਹੀ ਦੇਊਗੀ ਨਾ।
ਹਾਂ, 30 ਤਾਂ ਪੱਕਾ ਹੀ ਹੈ ਜੀ।
ਅੱਛਾ ਬਾਈ, ਕੀ ਡਿਮਾਂਡ ਰੱਖਦੇ ਹੋ ਜੀ ਰੇਟ?
ਇਹਦਾ 1,30,000 ਰੁਪਈਆ ਰੇਟ ਆ ਜੀ।
1,30,000।
ਹਾਂਜੀ ਹਾਂਜੀ।
ਤੋਰ ਗਏ ਨੂੰ ਬਾਈ ਆਪਾਂ। ਦੋਸਤੋ, 1,30,000 ਇਹਦਾ ਰੇਟ ਹੈ। ਸੂਆ ਤੀਜਾ ਸੂਈ ਹੈ, ਸੂਈ ਬਿਲਕੁਲ ਤਾਜ਼ੀ ਹੈ ਤੇ 11:43 ਸਕਰੀਨ ਉੱਤੇ ਤੁਹਾਨੂੰ ਦਿਸਦੇ ਹੋਣਗੇ। ਜਾਣੀ 11:45 ਵਜੇ ਵੀਡੀਓ ਬਣਾ ਰਿਹਾ, ਸੁਬਾਹ ਦੀ ਚਵਾਈ ਇਹਦੀ ਹੋਈ ਵੀ ਹੈ। 20 ਲੀਟਰ ਇਸ ਟਾਈਮ ਬੌਲਾ ਇਹਦੇ ਥੱਲੇ ਜਾਂ ਦੁੱਧ ਕਹਿ ਲਓ ਹਾਜ਼ਰ ਹੈ। ਜਿਹੜਾ ਵੀ ਭਰਾ ਲੈਣਾ ਚਾਹੁੰਦਾ ਦੋ ਟਾਈਮ ਭਾਵੇਂ ਚੋ ਲਿਓ, ਇੱਥੇ ਤਸੱਲੀ ਕਰ ਲਿਓ। ਹਵਾਨਾ ਇਹਦਾ ਹੁਣ ਤੁਸੀਂ ਦੇਖ ਸਕਦੇ ਹੋ। ਸ਼ਾਮ ਤੱਕ ਪਸ਼ੂ ਨੇ ਹਵਾਨਾ ਪੂਰਾ ਭਰਨਾ ਹੁੰਦਾ। ਬਾਕੀ ਥੋੜਾ ਜਿਹਾ ਲੰਬਾ ਤੋਰਾਂਗੇ ਗਾਂ ਨੂੰ ਤਾਂ ਤੁਹਾਨੂੰ ਇਹਦੇ ਢਾਂਚੇ ਦੀ ਸਮਝ ਆ ਜੂਗੀ।
ਆ ਜਾ ਆ ਜਾ ਆ ਜਾ
ਸੋ ਇਹ ਰੋਕੇ ਦੇ ਹਵਾਨੇ ਦਾ, ਇੱਥੇ ਖੁੱਲੀਆਂ ਹੀ ਰਹਿੰਦੀਆਂ ਦੋਸਤੋ ਗਾਵਾਂ ਇਹ ਜਿਹੜੀਆਂ ਜਿੰਨੇ ਕੁ ਨਗ ਬਾਈ ਰੋਕਦਾ। ਤਰਸੇਮ ਬਾਈ ਅੱਗੋਂ ਕਰਕੇ ਮੋੜ ਲਿਓ।
ਆ ਜਾਓ, ਅੱਗੇ ਆ ਜਾ।
ਇਧਰੋਂ ਫੇਰ ਇਹਦਾ ਹਵਾਨਾ ਤੁਸੀਂ ਦੇਖੋ ਅਗਲੇ ਪਾਸਿਓਂ ਵੀ।
ਸੋ 1,30,000 ਇਹਦੀ ਡਿਮਾਂਡ ਹੈ ਤੇ ਬਰੂਟ ਬੁੱਲ ਦੀ ਆਪ ਹੈ। ਇਹਦਾ ਪਰਲੇ ਪਾਸੇ ਵਾਲਾ ਮੂਹਰਲਾ ਗੋਡਾ ਜਿਹੜਾ, ਉਹਦੇ ਤੇ ਸਵੈਲਿੰਗ ਹੈ, ਸੋਜ ਹੈ। ਬਈ ਉਹਦੀ ਕੋਈ ਅਚਾ ਤਾਂ ਨਹੀਂ ਮੰਨਦੀ?
ਨਹੀਂ, ਕੋਈ ਨਹੀਂ, ਮੋੜ ਕੇ ਬਹਿੰਦੀ ਹੈ ਜੀ ਵਧੀਆ, ਕੋਈ ਪ੍ਰੋਬਲਮ ਨਹੀਂ ਜੀ।
ਠੀਕ ਹੈ, ਓਕੇ। ਸੋ ਹੈ ਦੋਸਤੋ ਸੁੱਜਿਆ ਵਿਆ, ਪਰ ਅਚਾ ਕੋਈ ਨਹੀਂ ਬਾਈ ਕਹਿੰਦਾ। ਸੋ ਇਹ ਤਾਜੀ ਸੂਈ ਵੀ ਗਾਂ ਤੁਹਾਨੂੰ ਦਿਖਾ ਰਿਹਾ ਦੋਸਤੋ। ਮੈਂ ਦੋਨਾਂ ਪਾਸੋਂ ਦਾ ਹਵਾਨਾ ਤੁਹਾਨੂੰ ਦਿਖਾ ਦੂੰਗਾ ਇੱਕ ਵਾਰ, ਤੁਸੀਂ ਜ਼ਰੂਰ ਉਸ ਚੀਜ਼ ਨੂੰ ਦੇਖ ਲਿਓ। ਸੋ ਇਸ ਸਾਈਡ ਤੋਂ ਵੀ ਜੇ ਤੁਹਾਨੂੰ ਇਹਦਾ ਹਵਾਨਾ ਦਿਖਾਵਾਂ, ਅੱਗੇ ਨੂੰ ਹਵਾਨਾ ਕਾਫੀ ਭਰੀ ਬੈਠੀ ਹੈ। ਵੈਸੇ ਇਹ ਸ਼ਾਮ ਤੱਕ ਜਦੋਂ ਪਸ਼ੂ ਚਵਾਈ ਤੇ ਆਉਂਦਾ ਉਦੋਂ ਹਵਾਨਾ ਪੂਰਾ ਭਰਨਾ ਹੁੰਦਾ। ਸਵੇਰ ਦੇ ਟਾਈਮ ਦੀ ਇਹ ਵੀਡੀਓ ਹੈ, ਉਹਦੇ ਹਿਸਾਬ ਤੇ ਤੁਸੀਂ ਜੱਜਮੈਂਟ ਕਰ ਲਿਓ। ਇਹਦਾ ਇਧਰਲੇ ਪਾਸੋਂ ਹਵਾਨਾ ਦੇਖ ਲਓ। ਖੁੱਲੀ ਹੁੰਦੀ ਹੈ ਇੱਥੇ ਫਿਰ ਬਾਈ?
ਹਾਂ, 24 ਘੰਟੇ ਖੁੱਲੀ ਹੈ ਜੀ।
ਠੀਕ ਹੈ।
ਚਵਾਈ ਵੀ ਭਾਵੇਂ ਖੁੱਲੀ ਛੱਡ ਕੇ ਕਰਾ ਲਓ, ਕੋਈ ਨਿਆਣੇ ਦੀ ਨਹੀਂ, ਕੋਈ ਹੋਰ ਨਹੀਂ, ਇੰਨੀ ਸੀਲ ਠੰਡੀ ਹੈ ਜੀ।
ਆਪਾਂ ਮਸ਼ੀਨ ਨਾਲ ਚੋਣੇ ਆ ਵੈਸੇ?
ਹਾਂ, ਨਹੀਂ, ਹੱਥ ਨਾ ਜੁਣੇ ਇੱਕ ਵਾਰੀ।
ਅੱਛਾ, ਹੱਥ ਨਾਲ ਚੋ।
ਹਾਂਜੀ।
ਓਕੇ। ਸੋ ਹੱਥੀਂ ਬਾਈ ਕਹਿੰਦਾ ਚਵਾਈ ਕਰਦੇ ਆ ਦੱਸੋ। ਤੇ ਇਹ ਤੁਸੀਂ ਗਾਂ ਜਿਹਨੂੰ ਜੱਚਦੀ ਹੈ ਤਾਂ ਕਾਲ ਕਰਕੇ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਮਾਨਤਾਨ ਹੋ ਜਾਣਾ ਹੁੰਦਾ, ਰੇਟ ਕੋਈ ਫਿਕਸ ਨਹੀਂ ਹੁੰਦੇ, ਪਰ ਜ਼ਰੂਰੀ ਇਹ ਹੁੰਦਾ ਵੀ ਆ ਕੇ ਪਹਿਲਾਂ ਪਸ਼ੂ ਪਸੰਦ ਕੀਤਾ ਜਾਵੇ, ਕੋਲ ਖੜ ਕੇ ਸੌਦੇ ਕੀਤੇ ਜਾਣ। ਥਣ ਬਿਲਕੁਲ ਖਾਲੀ ਦਿਸਣਗੇ ਕਿਉਂਕਿ ਸਵੇਰ ਦੀ ਚਵਾਈ ਇਹਦੀ ਹੋਈ ਵੀ ਹੈ। ਸੋ ਦੁੱਧ ਇਸ ਟਾਈਮ ਹਾਜ਼ਰ ਜਿਹੜਾ ਉਹ 20 ਕਿਲੋ ਹੈ, ਉਹ ਤੁਸੀਂ ਚੋ ਸਕਦੇ ਹੋ। ਮਿਹਰਬਾਨੀ।